ਬੰਦ ਕਰੋ, ਬੰਦ ਕਰੋ। ਕਿਸਾਨਾਂ ਦੀ ਲੁੱਟ ਕਰਨੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕਾਲੇ ਮੀਟਰ ਲਾਉਣੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਦੋਸਤੋ, ਕਿਸਾਨ ਜਥੇਬੰਦੀਆਂ ਨੇ ਵੱਡਾ ਐਕਸ਼ਨ ਸ਼ੁਰੂ ਕਰ ਦਿੱਤਾ ਹੈ। ਕਿਸਾਨ ਜਥੇਬੰਦੀਆਂ ਵੱਲੋਂ ਪਿੰਡਾਂ ਦੇ ਵਿੱਚੋਂ ਜਿਹੜੇ ਸਮਾਰਟ ਮੀਟਰ ਨੇ, ਉਹ ਪੁੱਟ ਕੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਵਾਏ ਜਾ ਰਹੇ ਨੇ। ਕਿਸਾਨ ਜਥੇਬੰਦੀਆਂ ਨੇ ਵੱਡਾ ਫੈਸਲਾ ਲਿਆ ਹੈ। ਸਮਾਰਟ ਮੀਟਰਾਂ ਦੇ ਖਿਲਾਫ ਪਿੰਡ-ਪਿੰਡ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਰਹੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਮਹਿਲਾ ਚੌਂਕ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਪਿੰਡ ਤੁੰਗਾ ਦੇ ਲਗਭਗ 35 ਮੀਟਰ ਨੇ ਜਿਹੜੇ SDO ਦਫ਼ਤਰ ਜਮ੍ਹਾਂ ਕਰਵਾਏ ਗਏ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ ਮਹਿਲਾ ਚੌਂਕ, ਸੰਗਰੂਰ ਜ਼ਿਲ੍ਹੇ ਦਾ ਮਹਿਲਾ ਚੌਂਕ ਸਟੇਸ਼ਨ ਤੋਂ ਦਿਖਾ ਰਹੇ ਹਾਂ, ਜਿੱਥੇ SDO ਦੀ ਹਾਜ਼ਰੀ ਦੇ ਵਿੱਚ ਜਿਹੜੇ ਹੈਗੇ ਨੇ ਮੀਟਰ ਲਿਜਾ ਕੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਏ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਸਾਨਾਂ ਨੇ ਵੱਡਾ ਐਕਸ਼ਨ ਪਿੰਡਾਂ ਦੇ ਵਿੱਚ ਸ਼ੁਰੂ ਕਰ ਦਿੱਤਾ ਹੈ, ਜਿੱਥੇ ਪਿੰਡ-ਪਿੰਡ ਦੇ ਵਿੱਚ ਜੋ ਵੀ ਸਮਾਰਟ ਮੀਟਰ ਲੱਗੇ ਹੋਏ ਸੀ, ਉਹਨਾਂ ਨੂੰ ਪੁੱਟਣਾ ਸ਼ੁਰੂ ਕਰ ਦਿੱਤਾ ਹੈ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਬਿਜਲੀ ਬੋਰਡ ਦਾ ਜੋ ਨਿੱਜੀਕਰਨ ਕੀਤਾ ਜਾ ਰਿਹਾ ਹੈ, ਸਰਕਾਰ ਵੱਲੋਂ ਬਿਜਲੀ ਨੂੰ ਨਿੱਜੀ ਹੱਥਾਂ ਦੇ ਵਿੱਚ ਦੇਣ ਦੀਆਂ ਤਿਆਰੀਆਂ ਵਜੋਂ ਜਿਹੜੇ ਮੀਟਰ ਨੇ, ਸਮਾਰਟ ਮੀਟਰ ਲਗਾਏ ਗਏ ਨੇ, ਇਸ ਲਈ ਜਿਹੜਾ ਪਿੰਡਾਂ ਪਿੰਡਾਂ ਦੇ ਵਿੱਚੋਂ ਜਿਹੜੇ ਮੀਟਰ ਨੇ ਪੁੱਟੇ ਜਾ ਰਹੇ ਨੇ ਔਰ ਕਿਸਾਨ ਜਥੇਬੰਦੀਆਂ ਇਸ ਦਾ ਸਖਤ ਵਿਰੋਧ ਕਰ ਰਹੀਆਂ ਨੇ। ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਮਹਿਲਾ ਚੌਂਕ ਤੋਂ, ਜਿੱਥੇ ਮੀਟਰ ਨੇ ਪੁੱਟ-ਪੁੱਟ ਕੇ ਲਿਜਾ ਕੇ ਉੱਥੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਏ ਜਾ ਰਹੇ ਨੇ। ਇਸ ਮੌਕੇ ਇਹ ਪਿੰਡ ਤੁੰਗਾ ਤੋਂ ਜਿਹੜੇ ਮੀਟਰ ਨੇ ਆਏ ਨੇ, ਤਕਰੀਬਨ ਪਿੰਡ ਤੁੰਗਾ ਦੇ ਇਕਾਈ ਪ੍ਰਧਾਨ ਰਣਧੀਰ ਸਿੰਘ ਦੀ ਅਗਵਾਈ ਦੇ ਵਿੱਚ ਔਰ ਪ੍ਰਚਾਰ ਸਕੱਤਰ ਮਿੱਠੂ ਸਿੰਘ ਦੀ ਅਗਵਾਈ ਦੇ ਵਿੱਚ ਜਿਹੜੇ ਹੈਗੇ ਨੇ ਪਿੰਡ ਦੇ ਅੱਜ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਆਪਣੇ ਜ਼ਿਲ੍ਹੇ ਦੇ ਆਗੂ ਨੇ ਹਰਦੇਵ ਸਿੰਘ ਕੁਲਾਰ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਦਫ਼ਤਰ ਦੇ ਵਿੱਚ ਜਾ ਕੇ ਜਮ੍ਹਾਂ ਕਰਵਾਏ ਨੇ ਮੀਟਰ। ਜੋ ਸਮਾਰਟ ਮੀਟਰ ਪਿੰਡਾਂ ਦੇ ਵਿੱਚ ਲਗਾਏ ਜਾ ਰਹੇ ਨੇ, ਜਿਨ੍ਹਾਂ ਨੂੰ ਚਿੱਪ ਵਾਲੇ ਮੀਟਰ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਸਖਤ ਵੱਡਾ ਵਿਰੋਧ ਜਿਹੜਾ ਹੈ ਪਿੰਡਾਂ ਦੇ ਵਿੱਚੋਂ ਸ਼ੁਰੂ ਹੋ ਚੁੱਕਿਆ ਹੈ। ਕਿਸਾਨ ਜਥੇਬੰਦੀਆਂ ਨੇ ਵੱਡਾ ਫੈਸਲਾ ਕੀਤਾ ਹੈ ਕਿ ਇਹਨਾਂ ਨੂੰ ਪੁੱਟ-ਪੁੱਟ ਕੇ ਜਿਹੜੇ ਇਕੱਠੇ ਕੀਤੇ ਜਾ ਰਹੇ ਨੇ ਔਰ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਵਾਏ ਜਾ ਰਹੇ ਨੇ। ਇਸ ਮੌਕੇ ਜਥੇਬੰਦੀਆਂ ਦੇ ਆਗੂਆਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਪਿੰਡ ਇਕਾਈ ਤੁੰਗਾ ਵੱਲੋਂ ਮੈਂ ਮਿੱਠੂ ਸਿੰਘ, ਪ੍ਰਚਾਰਕ ਸਕੱਤਰ। ਜੋ ਬਿਜਲੀ ਪ੍ਰਾਈਵੇਟ ਬਿੱਲ 2025 ਸਰਕਾਰ ਲੈ ਕੇ ਆ ਰਹੀ ਆ, ਉਹਨੂੰ ਪ੍ਰਾਈਵੇਟ ਕਰਨ ਜਾ ਰਹੀ ਆ, ਉਹਦੇ ਸੰਬੰਧ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਤੀ ਮੀਟਰ ਪੱਟਣ ਦੀ, ਜਿਹੜੇ ਕੱਲ੍ਹ ਅਸੀਂ 9 ਤਰੀਕ ਨੂੰ ਪਿੰਡ ਦੇ ਵਿੱਚ 30-35 ਮੀਟਰ ਪੱਟੇ ਨੇ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ SDO ਦਫ਼ਤਰ ਮਹਿਲਾਂ ਦੇ ਵਿੱਚ 35 ਮੀਟਰ 50-60 ਬੰਦਿਆਂ ਦਾ ਇਕੱਠ ਲੈ ਕੇ ਜਮ੍ਹਾਂ ਕਰਵਾ ਕੇ ਆਏ ਆ SDO ਦੀ ਹਾਜ਼ਰੀ ਦੇ ਵਿੱਚ। ਸਾਡੀ SDO ਸਾਹਿਬ ਨੂੰ ਤੇ ਸਰਕਾਰਾਂ ਨੂੰ ਇਹੀ ਮੰਗ ਆ ਵੀ ਜਿਹੜੇ ਸਮਾਰਟ ਮੀਟਰ ਨੇ, ਇਹ ਬਹੁਤ ਯੂਨਿਟ ਵੱਧ ਕੱਢ ਰਹੇ ਨੇ। ਇਹਨਾਂ ਦਾ ਬਿੱਲ ਆਮ ਲੋਕਾਂ ਨੂੰ ਭਰਨਾ ਬਹੁਤ ਔਖਾ। ਜਿਹੜਾ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਬਿਜਲੀ ਦਾ ਨਿੱਜੀਕਰਨ ਬੋਰਡ ਕਰਨ ਜਾ ਰਹੇ ਨੇ, ਪ੍ਰਾਈਵੇਟ ਕਰਨ ਜਾ ਰਹੇ ਨੇ, ਇਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ, ਕਰਦੇ ਰਹਾਂਗੇ। ਜਿਵੇਂ ਵੀ ਸਾਨੂੰ ਜਥੇਬੰਦੀ ਦੀ ਕੋਈ ਕਾਲ ਆਊਗੀ ਤਾਂ ਅਸੀਂ ਉਸ ਤਰ੍ਹਾਂ ਸੰਘਰਸ਼ ਦਿੰਦੇ ਰਹਾਂਗੇ। ਜੇ ਇਹ ਬਿਜਲੀ ਮੀਟਰ ਲਾਉਣੇ ਚਿੱਪ ਵਾਲੇ ਨਾ ਬੰਦ ਕਰੇ ਤੇ ਬਿਜਲੀ ਸੋਧ ਬਿੱਲ ਲਾਗੂ ਕਰਤਾ, ਤਾਂ ਅਸੀਂ ਇਹਦਾ ਅੱਗੇ ਤੋਂ ਹੋਰ ਤਿੱਖਾ ਸੰਘਰਸ਼ ਸ਼ੁਰੂ ਕਰਾਂਗੇ। ਅਸੀਂ ਸਰਕਾਰ ਅੱਗੇ, SDO ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਡੇ ਪੁਰਾਣੇ ਮੀਟਰ ਚੱਲਦੇ ਨੇ, ਉਹ ਪਿੰਡਾਂ 'ਚ ਲਗਾਏ ਜਾਣ, ਅਸੀਂ ਸਹਿਮਤ ਆਂਗੇ। ਪਰ ਜੇ ਚਿੱਪ ਵਾਲੇ ਮੀਟਰ ਲਾਉਂਦੇ ਨੇ ਤਾਂ ਇਹਦਾ ਅਸੀਂ ਸਖਤ ਵਿਰੋਧ ਕਰਾਂਗੇ। ਜੇ ਸਾਡੇ ਪਿੰਡ ਕੋਈ ਕਰਮਚਾਰੀ ਆਊਗਾ ਜਾਂ ਉਹਨਾਂ ਦੇ ਕਨੈਕਸ਼ਨ ਕੱਟਣ ਆਉਂਦਾ ਤਾਂ ਉਹਨਾਂ ਦਾ ਘਿਰਾਓ ਵੀ ਕਰਾਂਗੇ। ਜਥੇਬੰਦੀ ਵੱਲੋਂ ਸਾਰੇ ਪਿੰਡ ਵਾਸੀਆਂ ਦਾ ਸਾਡੇ ਨਾਲ ਫੁੱਲ ਸਹਿਯੋਗ ਆ। ਅੱਜ ਘੱਟੋ ਘੱਟ 50-60 ਬੰਦਿਆਂ ਦਾ ਕਾਫਲਾ 35 ਮੀਟਰ ਜਮ੍ਹਾਂ SDO ਸਾਹਿਬ ਦਫ਼ਤਰ 'ਚ ਕਰਾ ਕੇ ਆਇਆ। ਸਾਡਾ ਸਾਰਾ ਪਿੰਡ ਪੂਰਾ ਸਹਿਯੋਗ ਦੇ ਰਿਹਾ। ਅਸੀਂ ਪਿੰਡ ਦੇ ਵੀ ਧੰਨਵਾਦੀ ਹਾਂ। ਜੇ SDO ਸਾਹਿਬ ਸਾਡੇ ਪੁਰਾਣੇ ਮੀਟਰ ਲਾਉਣਗੇ ਤਾਂ ਉਹਨਾਂ ਦੇ ਵੀ ਧੰਨਵਾਦੀ ਹੋਵਾਂਗੇ।
ਮਹਿਲਾ ਚੌਂਕ ਦੇ ਦਫ਼ਤਰ 'ਚ, ਬਿਜਲੀ ਬੋਰਡ ਦੇ 'ਚ, ਜਿਹੜੀ ਬਿਜਲੀ ਆਪਾਂ ਨੂੰ ਮਿਲਦੀ ਹੈ ਹੁਣ 600 ਯੂਨਿਟ ਫ੍ਰੀ ਤੇ ਮੋਟਰਾਂ ਦੇ ਬਿੱਲ ਨਹੀਂ ਲੱਗੇ ਹੋਏ, ਫ੍ਰੀ ਮਿਲ ਰਹੇ ਹੈ, ਤੇ ਉਸ ਨੂੰ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਪ੍ਰਾਈਵੇਟ ਕਰਨ ਜਾ ਰਹੀ ਹੈ। ਤੇ ਉਹਦੀ ਕੜੀ ਦੇ ਵਜੋਂ ਹੀ ਆ ਚਿੱਪ ਵਾਲੇ ਮੀਟਰ ਇਹਨਾਂ ਨੇ ਲਾਉਣੇ ਸ਼ੁਰੂ ਕੀਤੇ ਸੀ। ਆਪਾਂ ਇਹਨਾਂ ਦਾ ਵਿਰੋਧ ਕਰਦੇ ਹਾਂ ਤੇ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਦੇ ਉੱਤੇ ਪਿੰਡਾਂ ਦੇ ਵਿੱਚੋਂ ਮੀਟਰ ਪੱਟੇ ਸੀ, ਉਹ ਅੱਜ SDO ਦਫ਼ਤਰ ਦੇ ਵਿੱਚ ਜਮ੍ਹਾਂ ਕਰਾਉਣ ਆਏ ਆ। ਉਮੀਦ ਹੈ ਕਿ ਦਫ਼ਤਰ ਵਾਲੇ ਸਹਿਯੋਗ ਕਰਨਗੇ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।